ਸਿਆਣੇ ਕਹਿੰਦੇ, ਰੱਬ ਦੇ ਘਰ ਦੇਰ ਆ, ਅੰਧੇਰ ਨਹੀਂ। ਇਹ ਕੰਗਨਾ ਰਣੌਤ, ਜਿਹੜੀ ਕਿਸਾਨ ਮੋਰਚੇ ਦੇ ਵਿੱਚ ਪੰਜਾਬ ਦੀ ਬਜ਼ੁਰਗ ਔਰਤਾਂ ਦੀਆਂ ਤਸਵੀਰਾਂ ਲਾ ਕੇ ਕਹਿੰਦੀ ਸੀ ਕਿ ਇਹ ਦਿਹਾੜੀ ਤੇ ਮਿਲ ਜਾਂਦੀਆਂ ਬੇਬੇ ਨੇ, ਮੇਰੀ ਦਾਦੀ ਵਰਗੀਆਂ ਨੇ, ਸੌ ਸੌ ਰੁਪਈਏ ਦਿਹਾੜੀ ਤੇ ਆਈਆਂ ਨੇ, ਉਸ ਦੇ ਖਿਲਾਫ ਮਾਤਾ ਮਹਿੰਦਰ ਕੌਰ ਵੱਲੋਂ ਬਠਿੰਡੇ ਦੀ ਅਦਾਲਤ ਦੇ ਵਿੱਚ ਇੱਕ ਮਾਣਹਾਨੀ ਦਾ ਮਾਮਲਾ ਦਰਜ ਕਰਾਇਆ ਗਿਆ ਸੀ, ਜਿਸ ਨੂੰ ਇਸ ਹੰਕਾਰੀ ਔਰਤ ਨੇ ਹਾਈ ਕੋਰਟ ਦੇ ਵਿੱਚ ਚੈਲੰਜ ਕੀਤਾ ਸੀ ਕਿ ਇਹ ਪਟੀਸ਼ਨ ਰੱਦ ਕੀਤੀ ਜਾਵੇ, ਕਿਉਂਕਿ ਬਠਿੰਡਾ ਅਦਾਲਤ ਨੇ ਇਹਨੂੰ ਸੰਮਣ ਜਾਰੀ ਕਰਕੇ ਤਲਬ ਕੀਤਾ ਸੀ। ਅੱਜ ਰਾਹਤ ਵਾਲੀ ਗੱਲ ਇਹ ਹੋਈ ਕਿ ਜੋ ਦੋ ਹਜ਼ਾਰ ਇੱਕੀ ਵਿੱਚ ਇਹ ਦਰਜ ਕੀਤਾ ਗਿਆ ਸੀ ਮਾਣਹਾਨੀ ਦਾ ਕੇਸ, ਅਦਾਲਤ ਨੇ ਇਸ ਦੀ ਪਟੀਸ਼ਨ ਖਾਰਜ ਕਰਤੀ ਤੇ ਕਿਹਾ ਕਿ ਬਠਿੰਡੇ ਅਦਾਲਤ ਵਿੱਚ ਪੇਸ਼ ਹੋਵੋ।